ਦੇਖੋ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਚ ਸਰਕਾਰ ਵੱਲੋਂ ਇੱਕ ਸਪੈਸ਼ਲ ਲੀਗ ਪਟੀਸ਼ਨ ਜਿਹੜੀ ਕੈنسਲੇਸ਼ਨ ਆਫ ਬੇਲ ਬਾਰੇ ਮੂਵ ਕੀਤੀ ਗਈ ਸੀ ਪਿਛਲੀ ਤਿੰਨ ਚਾਰ ਤਰੀਕਾਂ ਤੇ ਉਹਦੇ ਬਾਰੇ ਸੁਪਰੀਮ ਕੋਰਟ ਚ ਵਿਚਾਰ ਵਟੰਦਰਾ ਹੋਇਆ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ 17 ਤੇ 18 ਦੋ ਦਿਨ ਮੁਕਰਰ ਕੀਤੇ ਸੀ ਜੀਦੇ ਚ ਐਸਆਈਟੀ ਜਿਹੜੀ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੀ ਆ ਉਹ ਐਸਆਈਟੀ ਮਿਸਟਰ ਵਿਕਰਮ ਸਿੰਘ ਮੁਜੀਠੀਆ ਨੂੰ ਬੁਲਾ ਕੇ ਆਪਣੇ ਸਵਾਲ ਜਵਾਬ ਜਿਹੜੇ ਆ ਉਹ ਕਰ ਸਕਦੀ ਆ ਉਸ ਬਾਬਤ ਅੱਜ ਸਵੇਰੇ 11 ਵਜੇ ਪੁਲਿਸ ਲਾਈਨ ਪਟਿਆਲਾ ਤੇ ਕਾਨਫਰੰਸ ਹਾਲ 'ਚ ਮਿਸਟਰ ਵਿਕਰਮ ਸਿੰਘ ਮੁਜੀਠੀਆ ਨੂੰ ਸਾਰੀ ਐਸਆਈਟੀ ਨੇ ਸਵਾਲ ਜਵਾਬ ਕੀਤੇ ਤੇ ਇਹਦੇ ਚ ਜਿਹੜੀ ਮੈਂ ਗੱਲ ਦੱਸਣਾ ਚਾਹੁੰਦਾ ਹੈ ਕਿ ਐਸਆਈਟੀ ਨੇ ਆਪਣਾ ਦਾਇਰਾ ਕਾਫੀ ਵਧਾ ਕੇ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ ਓਐਸਆਰ ਕੀ ਕਰ ਰਹੀ ਹੈ ਇਸ ਕੇਸ ਚ ਚਾਰ ਜਿਹੜੇ ਅਕਿਊਜ਼ ਨੇ ਜੀਨਾਂ ਤੋਂ ਤਿੰਨ ਅਕਿਊਜ਼ ਜਿਹੜੇ ਆ ਉਹ ਅਬਰੌਡ ਨੇ ਉਹਨਾਂ ਨੂੰ ਇੰਡੀਆ ਚ ਵਾਪਸ ਲੈ ਕੇ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਉਹਨਾਂ ਨੂੰ ਵਾਪਸ ਲੈ ਕੇ ਆਣ ਲਈ ਐਸਆਈਟੀ ਜਿਹੜੀ ਆ ਉਹ ਐਕਸਕਲਡੇਸ਼ਨ ਬਲੂ ਕਾਰਨਰ ਨੋਟਿਸ ਤੇ ਬਾਕੀ ਹਰ ਸਮਾਂ ਉਹ ਪ੍ਰਾਲਾ ਜਿਹੜਾ ਉਹ ਵੀ ਕਰ ਲਈ ਹੈ ਇਹਦੇ ਚ ਮਿਸਟਰ ਵਿਕਰਮ ਸਿੰਘ ਮੁਜੀਠੀਆ ਨਾਲ ਅਤੇ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਜਿਹੜੀਆਂ ਫਰਮਾਂ ਨੇ ਉਹਨਾਂ ਚ ਸਸਪੀਸ਼ੀਅਸ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜੇ ਆ ਉਹ ਐਸਆਈਟੀ ਨੇ ਡਿਸਕਵਰ ਕੀਤੇ ਜਿਹੜੇ ਸਮੇਂ ਦੀ ਆਪਾਂ ਗੱਲ ਕਰਦੇ ਆ ਜਦੋਂ ਇਹ ਭੋਲਾ ਡਰੱਗ ਕੇਸ ਹੁੰਦਾ ਹੈ ਉਸ ਸਮੇਂ ਦੌਰਾਨ ਸੰਬੰਧਿਤ ਫਰਮਾਂ 'ਚ ਕਾਫੀ ਵੱਡੀ ਗਿਣਤੀ 'ਚ ਕੈਸ਼ ਡਿਪੋਜ਼ਿਟ ਹੁੰਦਾ ਹੈ ਤੇ ਕਾਫੀ ਬਾਹਰ ਦੇ ਦੇਸ਼ਾਂ 'ਚ ਬੇਸਡ ਜਿਹੜੀ ਹੋਰ ਕੰਪਨੀਆਂ ਨੇ ਉਹਨਾਂ ਨਾਲ ਫਾਈਨੈਂਸ਼ੀਅਲ ट्रांजैक्शन ਹੁੰਦੇ ਆ ਇਹਨਾਂ ਫਾਈਨੈਂਸ਼ੀਅਲ ट्रांजैक्शनਾਂ ਬਾਰੇ ਕੈਸ਼ ਡਿਪੋਜ਼ਿਟ ਬਾਰੇ ਤੇ ਜਿਹੜੀ ਐਬਨਾਰਮਲ ਰਾਈਜ਼ ਇਨ ਐਸੈਟਸ ਹੈਗੀ ਹੈ ਉਹਦੇ ਬਾਰੇ ਵੀ ਐਸਆਈਟੀ ਨੇ ਅੱਜ ਮਿਸਟਰ ਵਿਕਰਮ ਸਿੰਘ ਮੁਜੀਠੀਆ ਨੂੰ ਸਵਾਲ ਜਵਾਬ ਕੀਤੇ ਤੇ ਕੱਲ 18 ਮਾਰਚ ਨੂੰ ਦੁਬਾਰੇ ਮਿਸਟਰ ਵਿਕਰਮ ਸਿੰਘ ਮੁਜੀਠੀਆ ਨੂੰ ਸਵਾਲ ਜਵਾਬ ਕਰਨ ਲਈ ਐਸਆਈਟੀ ਨੇ ਕਾਨਫਰੰਸ ਹਾਲ ਪੁਲਿਸ ਲਾਈਨ ਪਟਿਆਲਾ ਚ ਬੁਲਾਇਆ ਹੈ ਜਿਵੇਂ ਕਿ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਵੀ ਇੱਕ ਬਹੁਤ ਵੱਡੀ ਮਹਿੰਮ ਜਿਹੜੀ ਆ ਮਾਨ ਜੋ ਸੀਐਮ ਸਾਹਿਬ ਤੇ ਮਾਨ ਜੋ ਡੀਜੀਪੀ ਪੰਜਾਬ ਨੇ ਜਿਹੜੀ ਇੱਕ ਛੇੜੀ ਹੋਈ ਹੈ ਤੇ ਹਰੇਕ ਐਨਡੀਪੀਐਸ ਕੇਸ ਨੂੰ ਬੜੀ ਸੰਜੀਦਗੀ ਨਾਲ ਬੜੀ ਡੂੰਘਾਈ ਨਾਲ ਉਹਦੀ ਤਰਕੀਸ਼ ਕੀਤੀ ਜਾਂਦੀ ਹੈ ਤੇ ਇਸ ਕੇਸ 'ਚ ਵੀ ਅਸੀਂ ਬੜੇ ਡੀਪਲੀ ਜਾਵਾਂਗੇ ਤੇ ਜੋ ਵੀ ਫੈਕਟਸ ਸਾਹਮਣੇ ਆਣਗੇ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ ਤੇ ਹੁਣ ਤੱਕ ਵੀ ਜਿਹੜੇ ਕੋਈ ਸਸਪੀਸ਼ੀਅਸ ਫਾਈਨੈਂਸ਼ੀਅਲ ट्रांजैक्शन ਹੋਏ ਹਨ ਸੰਬੰਧਿਤ ਫਰਮਾਂ ਨਾਲ ਇਸ ਕੰਟਰੀ ਦੇ ਅੰਦਰ ਇਸ ਕੰਟੀ ਤੋਂ ਬਾਹਰ ਉਹਨਾਂ ਬਾਰੇ ਵੀ ਐਸਆਈਟੀ ਬੜੀ ਢੰਗ ਨਾਲ ਜਿਹੜੀ ਆ ਉਹ ਤਫ਼ਤੀਸ਼ ਕਰ ਲਈ ਹੈ ਇਸ ਤੋਂ ਇਲਾਵਾ ਅਸੀਂ ਜਿਹੜੇ ਇਸ ਕੇਸ 'ਚ ਬਾਕੀ ਦੋਸ਼ੀ ਨੇ ਜਿਹੜੇ ਬਾਅਦ ਦੇ ਮੁਲਕਾਂ 'ਚ ਬੈਠੇ ਉਹਨਾਂ ਨੂੰ ਵੀ ਅਸੀਂ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਇੰਡੀਆ ਲੈ ਕੇ ਆਉਣ ਲਈ ਜੋ ਵੀ ਸੰਭਵ ਉਪਰਾਲੇ ਹੁੰਦੇ ਆ ਉਹ ਵੀ ਸਾਰੇ ਉਪਰਾਲੇ ਜਿਹੜੇ ਆ ਉਹ ਐਸਆਈਟੀ ਜਿਹੜੀ ਆ ਉਹ ਕਰ ਲਈ ਆ ਵੱਡੀ ਮਤਰਾਜੇ ਸਬੰਧਿਤ ਫਰਮਾਂ ਚ ਜਿਹੜੇ ਕੈਸ਼ ਡਿਪੋਜ਼ਿਟ ਹੋਇਆ ਉਹਦੇ ਬਾਰੇ ਵੀ ਸਵਾਲ ਜਵਾਬ ਕੀਤੇ ਗਏ ਤੇ ਬਾਹਰ ਦੇ ਮੁਲਕਾਂ ਚ ਬੇਸ ਜਿਹੜੀ ਕੋਈ ਕੰਪਨੀਆਂ ਦਾ ਸਬੰਧ